ਜੈ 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 ਸਰਲੋਕ, ਜੈ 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 ਸਰਲੋਕ, ਜੈ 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 ਸਰਲੋਕ, ਜੈ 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 ਸਰਲੋਕ। ਹੈ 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 ਸਭ ਜਗ ਭਇਓ, ਹੈ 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 ਸਭ ਜਗ ਭਇਓ, ਹੈ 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 ਸਭ ਜਗ ਭਇਓ, ਹੈ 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 ਸਭ ਜਗ ਭਇਓ। ਜੈ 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 ਸਰਲੋਕ, ਜੈ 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 ਸਰਲੋਕ। ਜਦੋਂ ਕਸ਼ਮੀਰੀ ਪੰਡਤ ਆਏ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਸ, ਗੋਬਿੰਦ ਬਾਲ ਸੀ, 9 ਸਾਲ ਦੀ ਉਮਰ ਸੀ। ਕਹਿਣ ਲੱਗੇ, ਇਹ ਕੀ ਮੰਗਦੇ ਆ, ਕੀ ਕਹਿੰਦੇ ਆ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇਹ ਕਹਿੰਦੇ ਨੇ ਵੀ ਸਾਡਾ ਜੰਜੂ ਬਚਾਓ, ਔਰੰਗਜ਼ੇਬ ਸਾਨੂੰ ਮੁਸਲਮਾਨ ਬਣਾਉਣਾ ਚਾਹੁੰਦਾ। ਪਾਤਸ਼ਾਹ ਕਹਿੰਦੇ, ਫਿਰ ਕੀ ਹੋ ਸਕਦਾ? ਪਾਤਸ਼ਾਹ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਫਿਰ ਕੀ ਹੋ ਸਕਦਾ? ਉਹ ਕਹਿਣ ਲੱਗੇ, ਕੋਈ ਯੋਧਾ ਕੋਈ ਬਲੀਦਾਨ ਦੇਵੇ ਤੇ ਫੇਰ ਇਹਨਾਂ ਦਾ ਧਰਮ ਬਚ ਸਕਦਾ। ਤੇ ਪਾਤਸ਼ਾਹ ਜੀ ਗੋਬਿੰਦ ਰਾਏ ਕਹਿੰਦੇ ਕਿ ਤੁਹਾਡੇ ਤੋਂ ਬਲੀ ਕਿਹੜਾ ਹੋ ਸਕਦਾ ਏ? 9 ਸਾਲ ਦੀ ਉਮਰ ਸੀ। ਜੈ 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 ਸਰਲੋਕ, ਜੈ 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 ਸਰਲੋਕ, ਜੈ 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 ਸਰਲੋਕ, ਜੈ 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 ਸਰਲੋਕ।